ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਦੁਪਹਿਰ ਦਾ ਟਾਈਮ ਆ ਜੀ, ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਬੱਚਾ ਪਾਰਟੀ ਨੂੰ ਲੱਗੀ ਹੋਈ ਆ ਭੁੱਖ, ਸਾਨੂੰ ਵੀ ਲੱਗੀ ਆ। ਤੇ ਬੱਚਾ ਪਾਰਟੀ ਨੂੰ ਲੱਗੀ ਹੋਈ ਆ ਭੁੱਖ ਤੇ ਸਾਨੂੰ ਵੀ ਲੱਗੀ ਆ ਭੁੱਖ, ਤੇ ਅਸੀਂ ਬਣਾਉਣ ਜਾ ਰਹੇ ਹਾਂ ਹੁਣ ਚੌਲ। ਤੇ ਸੀਰਤ ਨਾ ਰੋਈ ਜਾਂਦੀ ਆ, ਪਤਾ ਨਹੀਂ ਕੀ ਇਹ ਕਰਦੀ ਆ ਕੁੜੀ, ਮੈਂ ਹੈਰਾਨ ਆ ਇਹਦੇ ਤੇ। ਚੀ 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 ਕਰੀ ਜਾਂਦੀ ਆ, ਕਰੀ ਜਾਂਦੀ ਆ। ਕੁੱਟਣਾ ਫੜ ਕੇ ਇਹਨੂੰ ਆਪਾਂ ਹੁਣ। ਤੇ ਪਤਾ ਨਹੀਂ ਕਿਆ ਤੋਂ ਇਰੀਟੇਟ ਜਿਹੀ ਹੋਈ ਪਈ ਆ। ਉਰੇ ਆਓ ਪੁੱਤ, ਆ ਜਾਓ। ਤੇ ਚਲੋ ਜੀ, ਵਲੌਗ ਆਪਾਂ ਕਰਾਂਗੇ ਅੱਗੇ ਕੰਟੀਨਿਊ। ਪਹਿਲਾਂ ਚੌਲ ਬਣਾਉਣੇ ਰੱਖ ਕੇ ਆਉਣੇ ਆ, ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ। ਠੀਕ ਆ। ਭੁੱਖ ਲੱਗੀ ਆ? ਕਿਵੇਂ ਲੱਗੀ ਆ?
ਬਹੁਤ।
ਓਹੋ, ਆਪਣੀ ਤਾਂ ਆਪਣੇ ਬੈਠੀ ਵਿੱਚ। ਬਸ ਆਪਾਂ ਬਣਾਉਣੇ ਆ ਚੌਲ ਨੂਣ ਵਾਲੇ, ਆਲੂ ਵਾਲੇ, ਪਿਆਜ਼ ਵਾਲੇ, ਹਨਾ? ਆਲੂ ਪਿਆਜ਼ ਪਾ ਕੇ। ਕਿੰਨੇ ਕੁ ਬਣਾਵਾਂ?
ਕਿੰਨੀ ਕੋਲੀ ਕੋਲੀ ਪਾ ਕੇ।
ਦੇਖ ਤਾਂ ਬਾਹਰ ਕੌਣ ਆ?
ਚਾਚੀ ਆਂਟੀ ਸੀਰਤ ਆਈ।
ਕੀ ਬਣਾਉਣ ਲੱਗੇ?
ਚੌਲ।
ਸਿੱਧੀ ਨਹੀਂ ਖਾ ਰਹੇ। ਮੈਂ ਵੀਰਾ ਲੈ ਕੇ ਜਾਣਾ, ਵੀਰਾ।
ਉਹ ਤੇ ਫੜਾ ਦੇ ਇੱਥੇ ਅੰਦਰ, ਅੰਦਰ ਛੱਡ ਦੇ। ਅੰਦਰ ਛੱਡ ਦੇ।
ਕਿੱਥੇ ਆ ਮਾਮੀ ਕੋਲ? ਮਾਮੀ।
ਉਧਰ ਹੈਲੋ ਕਰ ਲਓ।
ਹੈਲੋ।
ਸਤਿ ਸ਼੍ਰੀ ਅਕਾਲ। ਕਿ ਅਸੀਂ ਚੌਲ ਬਣਾਉਂਦੇ ਆ। ਹਾਂ, ਤੁਸੀਂ ਖਾਣੇ ਆ? ਖਾਣੇ ਆ ਤੁਸੀਂ? ਹਾਂ, ਕਹਿੰਦੇ ਖਾਣੇ। ਚਲੋ ਮਾਮੀ ਨੂੰ ਪੁੱਛ ਕੇ ਆਓ ਕਿ ਮਾਮੀ ਚੌਲ ਖਾਣੇ ਆ? ਹਲਦੀ ਕਾਹ ਚ ਹੈਗੀ ਆ। ਨਵੀਂ, ਇਹਨੂੰ ਬੁਲਾ ਇੱਧਰ। ਕੀ ਲੈਣਾ?
ਨਹੀਂ।
ਹਾਂ।
ਨਹੀਂ, ਮਾਣੀ।
ਮਾਣੀ। ਰੋਕ ਦੇ ਪੁੱਤ। ਤੜਕਾ ਆਪਾਂ ਲਾਤਾ ਚੌਲਾਂ ਨੂੰ ਤੇ ਆਲੂ ਪਾ ਕੇ, ਹਰੀ ਮਿਰਚ ਤੇ ਪਿਆਜ਼, ਤੇ ਹੁਣ ਇਹਨੂੰ ਰਿੱਝੇ ਪਿਆ ਦਾਂਗੇ, ਫਿਰ ਉਸ ਤੋਂ ਬਾਅਦ ਖਾਵਾਂਗੇ। ਇੱਧਰ ਦੇਖੋ ਬੱਚਾ ਪਾਰਟੀ, ਸ਼ਰਾਰਤਾਂ ਦੇਖੋ ਇਹਨਾਂ ਦੀਆਂ। ਓਏ। ਸੀਰਤ ਨਾ ਰਬੜਾਂ ਖਿਲਾਰੀ ਬੈਠੀ ਆ ਸਾਰੀਆਂ, ਉਹ ਦੇਖੋ ਕੀ ਕਰਦੀ ਆ ਦੋਨੋਂ ਭੈਣਾਂ। ਤੇ ਅਸੀਂ ਵੇਟ ਕਰੀ ਜਾਂਦੇ ਆ ਚੌਲ ਬਣਨ ਤੇ ਖਾਈਏ, ਭੁੱਖ ਬਹੁਤ ਲੱਗੀ ਪਈ ਆ। ਤੇ ਯਾਰ ਕੀ ਇੱਥੇ ਮੱਛਰ ਲੜ ਗਿਆ ਮੇਰੇ, ਦੇਖੋ ਕਿੱਥੇ ਲੜਿਆ। ਸੀਰਤ, ਓ ਸੀਰਤ। ਹਾਂ ਨੀ, ਹਾਂਜੀ ਪੁੱਤ, ਹਾਂਜੀ ਹੁੰਦਾ। ਤੇ ਉਸ ਤੋਂ ਬਾਅਦ ਦੇਖਦੇ ਸ਼ਾਮ ਨੂੰ ਮੱਥਾ ਟੇਕ ਕੇ ਆਉਣਾ ਵਾ ਦਰਗਾਹ ਤੇ, ਜਿਹੜੀ ਆਪਣੇ ਕੋਲ ਦਰਗਾਹ ਵਾ, ਉੱਥੇ ਮੱਥਾ ਟੇਕ ਕੇ ਆਵਾਂਗੇ। ਤੇ ਅੱਜ ਤਾਂ ਧੁੱਪ ਬਹੁਤ ਪਈ ਆ, ਬਹੁਤ ਗਰਮੀ ਆ, ਬੁਰਾ ਹਾਲ ਹੋਇਆ ਪਿਆ। ਹਨਾ ਪੁੱਤ, ਕਿੰਨੀ ਗਰਮੀ ਆ ਬਹੁਤ। ਅੱਜ ਸੀਗਾ ਇਹਦਾ ਰਿਜ਼ਲਟ ਤੇ ਕਿੰਨੇ ਪਰਸੈਂਟ ਆ ਤੇਰੇ ਨੰਬਰ? ਪਤਾ ਤਾਂ ਸੀ ਕਿੰਨੇ, 192 ਆ ਸ਼ਾਇਦ, ਇੰਨੇ ਕੁ ਕੁਛ, 92, 82 ਕਾ ਨਹੀਂ, ਹਾਂ, ਮੈਂ 92, 82 ਕੁਛ, ਇੰਨੇ ਕੁ, ਇੰਨੇ ਕੁ। ਅੱਛਾ, ਮੈਡਮ ਕਹਿੰਦੇ ਛੁੱਟੀਆਂ ਬਹੁਤ ਕਰਦਾ ਇਹ ਬੱਚਾ, ਹੈਨਾ? ਛੁੱਟੀਆਂ ਕਰਦਾ, ਮੈਡਮ ਕਹਿੰਦੇ ਛੁੱਟੀਆਂ ਨਾ ਕਰਨ ਦਿਆ ਕਰੋ। ਇਹਦੀ ਮੰਮਾ ਨੂੰ ਕਿਹਾ ਉਹਨਾਂ ਨੇ ਸਪੈਸ਼ਲੀ ਵੀ ਛੁੱਟੀਆਂ ਨਾ ਕਰਨ ਦਿਓ। ਚਲੋ ਜੀ, ਦੇਖ ਕੇ ਆਉਂਦੇ ਆ ਚੌਲ ਬਣ ਗਏ ਕਿ ਕਿਵੇਂ ਆ।
ਗਰਮੀ ਇੰਨੀ ਜ਼ਿਆਦਾ ਵਾ, ਗਰਮੀ ਜਾਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਐਂ ਲੱਗਦਾ ਗਾ ਵੀ ਜਿਵੇਂ ਨਾ ਜੇਠ ਹਾੜ ਵਾਲੀ ਹਜੇ ਗਰਮੀ ਚੱਲੀ ਜਾਂਦੀ ਹੈ ਤੇ ਬੱਸ ਕਰਾਈ ਪਈ ਆ। ਤੇ ਜੀਭ ਖਾਣੋਂ ਹਟਦੀ ਨਹੀਂ, ਮੰਗਣੋਂ ਨਹੀਂ ਹਟਦੀ। ਤੇ ਗਰਮੀ 'ਚ ਖੜ੍ਹਨਾ ਇੰਨਾ ਔਖਾ ਹੋਇਆ ਪਿਆ ਵਾ। ਤੇ ਪਰ ਗਰਮੀ ਨੇ ਅੱਤ ਕਰਾਈ ਪਈ ਆ ਸੱਚੀ। ਸਾਰੇ ਹੀ ਇਹੀ ਹਾਲ ਆ ਕਿ ਮੈਨੂੰ ਹੀ ਐਂ ਲੱਗਦਾ ਰਹਿੰਦਾ ਵੀ ਇੰਨੀ ਗਰਮੀ ਆ, ਪਰ ਹੈਗੀ ਤਾਂ ਸਾਰੇ ਹੀ ਆ। ਸੀਰਤ ਦੇ ਪਾਪਾ ਨੂੰ ਵੀ ਫੋਨ ਲਾਇਆ ਸੀ, ਉਹ ਕਹਿੰਦੇ ਬਹੁਤ ਗਰਮੀ ਆ ਅੱਜ, ਬਹੁਤ ਜ਼ਿਆਦਾ ਗਰਮੀ ਆ। ਚੌਲ ਬਣ ਗਏ। ਸੀਰਤ, ਟੇਸਟੀ ਆ? ਹਾਂ, ਸੀਰਤ ਕਹਿੰਦਾ ਹਾਂ। ਗਰਮ। ਟੇਸਟੀ ਆ ਨਾ? ਤੇ ਅਸੀਂ ਆਏ ਹੋਏ ਸੀ ਮੱਥਾ ਟੇਕਣ ਤੇ ਸੀਰਤ ਪਿੱਛੇ ਆ ਹਜੇ। ਬਾਲਟੀਆਂ ਨਾਲ ਅਸੀਂ ਪਾਣੀ ਪਾਉਣ ਲੱਗੇ ਆ, ਹੁਣ ਸੇਵਾ ਕਰਨ ਲੱਗੇ ਆ। ਕੀ ਹੋ ਗਿਆ? ਡਿੱਗ ਪਈ? ਉਹ ਆਉਂਦਾ ਪਾਣੀ ਪਾਉਂਦਾ ਫਿਰਦਾ ਸਾਡੇ ਨਾਲ, ਦੇਖੀ ਨਿੱਕਾ ਜਿਹਾ। ਤੇ ਆਪਾਂ ਆਏ ਸੀ ਬਾਬਾ ਜੀ ਦੀ ਜਗ੍ਹਾ ਤੇ, ਆਪਣੇ ਘਰ ਦੇ ਕੋਲ ਹੀ ਆ, ਤੇ ਮੱਥਾ ਟੇਕਣ। ਤੇ ਅਸੀਂ ਪਾ ਰਹੇ ਸੀ ਕਿ ਹੁਣ ਪਾਣੀ ਬੂਟਿਆਂ ਨੂੰ, ਤੇ ਸੀਰਤ ਕੌਰ ਵੀ ਨਾਲ ਹੀ ਲੱਗੀ ਆ ਪਾਉਣ। ਦਿਖਾਉਣੀ ਆ ਮੈਂ ਤੁਹਾਨੂੰ। ਲਿਆ ਬੱਚਾ, ਆ ਜਾਓ। ਇੱਥੇ ਪਾ ਦੋ, ਇੱਥੇ ਪਾ ਦੋ। ਹਾਂ, ਨਿੱਕੀ ਜਿਹੀ ਬਾਲਟੀ ਚੱਕੀ ਹੋਈ ਆ। ਆ ਜਾਓ, ਆ ਜਾਓ, ਆ ਜਾਓ। ਇੱਥੇ ਪਾਉਣਾ? ਨਹੀਂ, ਉੱਥੇ ਨਹੀਂ ਪਾਉਣਾ, ਉੱਥੇ ਡਿੱਗ ਪਏਗਾ, ਉੱਥੇ ਚੱਪੂ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, ਪਾ ਦੋ।
ਨਹੀਂ, ਠੀਕ ਹੈ।
ਆ ਜਾਓ, ਉੱਠ ਕੇ ਪਾਓ ਫਿਰ। ਚਲੋ, ਚੱਕੋ ਬਾਲਟੀ। ਆ ਜਾ। ਮੱਥਾ ਟੇਕਣਾ। ਵਾਹਿਗੁਰੂ ਬਾਬਾ ਜੀ। ਚਲੋ ਮੱਥਾ ਟੇਕੋ, ਮੱਥਾ ਟੇਕੋ, ਟੇਕੋ ਬਹਿ ਕੇ। ਚਲੋ, ਚਲੋ, ਚਲੋ। ਹਾਂ, ਮੱਥਾ ਟੇਕ ਲਓ, ਟੇਕ ਲਓ। ਚਲੋ, ਟੇਕੋ। ਮੱਥਾ ਟੇਕੋ ਪੁੱਤ।
ਆ ਜਾਓ ਪੁੱਤ। ਚੌਕ ਨਾਲ ਪੰਗੇ ਲੈਣ ਲੱਗੀ ਹੋਈ ਆ। ਨਹੀਂ। ਅੱਧੇ ਤਾਂ ਬੰਦੇ ਸਾਡੇ ਕੈਮਰੇ ਤੋਂ ਡਰੀ ਹੋਈ ਜਾਂਦੇ, ਡਰੀ ਜਾਂਦੇ ਰਹਿੰਦੇ ਆ। ਤੇ ਚਲੋ ਜੀ, ਹੁਣ ਸ਼ਾਮ ਜੇ ਦਾ ਟਾਈਮ ਆ ਗਏ ਤੇ ਆਪਾਂ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿ ਸਬਸਕ੍ਰਾਈਬ ਕਰ ਲਿਓ, ਕਿਵੇਂ ਕਹਿੰਦੇ ਹੁੰਦੇ ਆ ਉਹ, ਸਬਸਕ੍ਰਾਈਬ ਕਰ ਲਿਓ। ਆਪਾਂ ਵੀ ਉਵੇਂ ਬੋਲ ਦਈਏ ਸਬਸਕ੍ਰਾਈਬ ਨੂੰ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਟੇਕ ਕੇਅਰ, ਬਾਏ ਬਾਏ। ਸਾਡੇ ਬਾਏ। ਇਹ ਵੀ ਨਹੀਂ ਬੱਚਾ ਕਰਦਾ।